ਸਾਧੂ ਮੋਇਆ ਤੋਂ ਵੀ ਸਾਥ ਨਿਭਾਉਂਦੇ, ਜਿਉਂਦਿਆਂ ਨੂੰ ਛੱਡੇ ਦੁਨੀਆ। ਸਾਧੂ ਮੋਇਆ ਤੋਂ ਵੀ ਸਾਥ ਨਿਭਾਉਂਦੇ ਬਈ, ਜਿਉਂਦਿਆਂ ਨੂੰ ਛੱਡੇ ਦੁਨੀਆ।
ਸਾਧੂ ਮੋਇਆ ਤੋਂ ਵੀ ਸਾਥ ਨੇ ਨਿਭਾਉਂਦੇ,
ਜਿਉਂਦਿਆਂ ਨੂੰ ਛੱਡੇ ਦੁਨੀਆ।
ਸਾਧੂ ਮੋਇਆ ਤੋਂ ਵੀ ਸਾਥ ਨੇ ਨਿਭਾਉਂਦੇ, ਜਿਉਂਦਿਆਂ ਨੂੰ
ਛੱਡੇ ਦੁਨੀਆ।
ਮੋਇਆ ਤੋਂ ਵੀ ਸਾਥ ਨੇ ਨਿਭਾਉਂਦੇ,
ਜਿਉਂਦਿਆਂ ਨੂੰ ਛੱਡੇ ਦੁਨੀਆ।
ਸਾਧੂ ਮੋਇਆ ਤੋਂ ਵੀ ਸਾਥ ਨੇ ਨਿਭਾਉਂਦੇ, ਜਿਉਂਦਿਆਂ ਨੂੰ।
ਸਤਿਗੁਰ ਕਹਿੰਦੇ ਜਿਉਂਦਿਆਂ ਨੂੰ ਛੱਡੇ ਦੁਨੀਆ। ਸਤਿਗੁਰ ਕਹਿੰਦੇ ਜਿਉਂਦਿਆਂ ਨੂੰ ਛੱਡੇ ਦੁਨੀਆ।
ਕਹਿੰਦੇ ਜਿਉਂਦਿਆਂ ਨੂੰ ਛੱਡੇ, ਸਤਿਗੁਰ ਕਹਿੰਦੇ ਜਿਉਂਦਿਆਂ ਨੂੰ ਛੱਡੇ,
ਸਤਿਗੁਰ ਕਹਿੰਦੇ
ਜਿਉਂਦਿਆਂ ਨੂੰ ਛੱਡੇ ਦੁਨੀਆ। ਸਤਿਗੁਰ ਕਹਿੰਦੇ ਜਿਉਂਦਿਆਂ ਨੂੰ ਛੱਡੇ ਦੁਨੀਆ।
ਰੱਬ ਦੇ ਪਿਆਰੇ ਸਾਧੂ ਸੰਤ ਫਕੀਰ ਇਸ ਲੋਕ ਦੇ ਵਿੱਚ ਤੇ ਜੀਵਨ ਦੇ ਵਿੱਚ ਸਾਥ ਦਿੰਦੇ ਹੀ ਆ ਚੰਗੀ ਜੁਗਤੀ ਦੇ ਕੇ। ਸਾਧੂਆਂ ਦੇ ਕੋਲ, ਰੱਬ ਦੇ ਪਿਆਰਿਆਂ ਦੇ ਕੋਲ ਕੀ ਚੀਜ਼ ਹੈ? ਕਿਉਂਕਿ ਉਹਨਾਂ ਕੋਲ ਜੁਗਤ ਹੈ। ਜਿਹੜਾ ਸਾਡਾ ਵਿਗੜਿਆ ਹੋਇਆ ਮਨ ਹੈ, ਜਿਹੜਾ ਸਾਡੇ ਕਾਬੂ 'ਚ ਨਹੀਂ ਆਉਂਦਾ, ਉਹ ਜੁਗਤੀ ਦੇ ਨਾਲ ਉਹਨੂੰ ਕਾਬੂ ਕੀਤਾ ਜਾ ਸਕਦਾ ਹੈ। ਧੱਕੇ ਦੇ ਨਾਲ ਜੇ ਕੋਈ ਸੋਚੇ ਵੀ ਆਪਣੇ ਮਨ ਦੇ ਉੱਤੇ ਕਾਬੂ ਕਰ ਲੂੰਗਾ, ਹੁੰਦਾ ਨਹੀਂ ਹੈ। ਕਿਉਂਕਿ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਇਹ ਜੇ ਮਾੜੇ ਕੰਮ ਕਰਨ ਲੱਗ ਗਿਆ ਨਾ ਮਨ, ਇਹਨੂੰ ਰੋਕੂਗੇ ਜੇ ਤੁਸੀਂ, ਇਹਨੇ ਕਈ ਦਸ ਰਾਹ ਆਪਣੇ ਲੱਭ ਲੈਣੇ ਆ ਵੀ ਇੱਧਰੋਂ ਨਿਕਲ ਜਾ, ਇੱਧਰੋਂ ਨਿਕਲ ਜਾ, ਆਹ ਬਹਾਨਾ ਲਾ ਲੈ। ਇਹਦੇ ਤੇ ਕਾਬੂ ਕੀਤਾ ਕੀਤਾ ਕਿਵੇਂ ਜਾ ਸਕਦਾ? ਇਹਦੇ ਤੇ ਇੱਕੋ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਸਕਦਾ, ਦੂਜਾ ਕੋਈ ਤਰੀਕਾ ਹਜੇ ਤੱਕ ਬਣਿਆ ਨਹੀਂ। ਬੋਲੋ ਸਤਨਾਮ ਉਹ ਕਿਹੜਾ ਤਰੀਕਾ ਹੈ?
ਸ੍ਰੀ ਵਾਹਿਗੁਰੂ।
ਉਹ ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ ਅਸੀਂ ਹੁਣ ਪੜ੍ਹ ਕੇ ਆਏ ਹਾਂ ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ। ਕਹਿੰਦੇ ਮਨ ਵਿੱਚ ਹੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ
ਕਾਰਜ ਰਾਸ।